1 ਫਰਵਰੀ 2025 ਤੋਂ ਪੈਨਸ਼ਨਰਾਂ ਲਈ ਨਵੇਂ ਨਿਯਮ ਲਾਗੂ, ਜਾਣੋ ਪੂਰੀ ਜਾਣਕਾਰੀ। ਸਾਰੇ ਪੈਨਸ਼ਨਰਾਂ ਲਈ ਵੱਡੀ ਖੁਸ਼ਖਬਰੀ, ਹੁਣ ਪੈਨਸ਼ਨ ਲੈਣ ਦੀ ਪ੍ਰਕਿਰਿਆ ਹੋਵੇਗੀ ਹੋਰ ਵੀ ਆਸਾਨ। 1 ਫਰਵਰੀ 2025 ਤੋਂ ਪੈਨਸ਼ਨਰਾਂ ਲਈ ਤਿੰਨ ਮਹੱਤਵਪੂਰਨ ਨਿਯਮ ਬਦਲਣ ਜਾ ਰਹੇ ਹਨ, ਜੋ ਉਹਨਾਂ ਦੀ ਜ਼ਿੰਦਗੀ ਨੂੰ ਹੋਰ ਵੀ ਆਸਾਨ ਬਣਾਉਣਗੇ। ਕੇਂਦਰ ਸਰਕਾਰ ਨੇ ਪੈਨਸ਼ਨ ਭੁਗਤਾਨ ਪ੍ਰਣਾਲੀ ਵਿੱਚ ਵੱਡੇ ਬਦਲਾਅ ਕਰਕੇ ਪੈਨਸ਼ਨਰਾਂ ਨੂੰ ਹੋਰ ਸਹੂਲਤਾਂ ਪ੍ਰਦਾਨ ਕਰਨ ਦਾ ਫੈਸਲਾ ਲਿਆ ਹੈ। ਕਿਸੇ ਵੀ ਬੈਂਕ ਸ਼ਾਖਾ ਤੋਂ ਪੈਨਸ਼ਨ ਕਢਵਾਉਣ ਦੀ ਆਜ਼ਾਦੀ। ਹੁਣ ਪੈਨਸ਼ਨਰ ਕਿਸੇ ਵੀ ਨਿਰਧਾਰਤ ਬੈਂਕ ਸ਼ਾਖਾ ਤੇ ਨਿਰਭਰ ਰਹਿਣ ਦੀ ਥਾਂ ਦੇਸ਼ ਦੀ ਕਿਸੇ ਵੀ ਬੈਂਕ ਸ਼ਾਖਾ ਤੋਂ ਆਪਣੀ ਪੈਨਸ਼ਨ ਆਸਾਨੀ ਨਾਲ ਕਢਵਾ ਸਕਣਗੇ। ਪਹਿਲਾਂ ਕਿਸੇ ਖਾਸ ਬੈਂਕ ਜਾਂ ਸ਼ਾਖਾ ਤੋਂ ਹੀ ਪੈਨਸ਼ਨ ਮਿਲਦੀ ਸੀ, ਪਰ ਹੁਣ ਇਹ ਪਾਬੰਦੀ ਹਟਾ ਦਿੱਤੀ ਗਈ ਹੈ। ਇਸ ਨਾਲ ਪੈਨਸ਼ਨ ਲੈਣ ਦੀ ਪ੍ਰਕਿਰਿਆ ਤੇਜ਼ ਅਤੇ ਆਸਾਨ ਹੋ ਜਾਵੇਗੀ। ਆਟੋਮੈਟਿਕ ਮਹਿੰਗਾਈ ਅਨੁਸਾਰ ਪੈਨਸ਼ਨ ਵਾਧੂ ਪ੍ਰਣਾਲੀ। ਹੁਣ ਪੈਨਸ਼ਨਰਾਂ ਨੂੰ ਹਰ ਵਾਰ ਪੈਨਸ਼ਨ ਵਧਾਉਣ ਲਈ ਅਲੱਗ ਤੌਰ ਤੇ ਅਰਜ਼ੀ ਦੇਣ ਦੀ ਲੋੜ ਨਹੀਂ ਪਵੇਗੀ। ਪੈਨਸ਼ਨ ਆਟੋਮੈਟਿਕ ਤੌਰ ਤੇ ਮਹਿੰਗਾਈ ਦੀ ਦਰ ਦੇ ਆਧਾਰ ਤੇ ਵੱਧ ਜਾਇਆ ਕਰੇਗੀ। ਇਹ ਨਵਾਂ ਤਰੀਕਾ ਪੈਨਸ਼ਨਰਾਂ ਦੀ ਵਿੱਤੀ ਸੁਧਾਰ ਅਤੇ ਸੁਵਿਧਾ ਵਧਾਵੇਗਾ। ਡਿਜੀਟਲ ਲਾਈਫ ਸਰਟੀਫਿਕੇਟ, ਹੁਣ ਬੈਂਕ ਜਾਣ ਦੀ ਲੋੜ ਨਹੀਂ। ਸਰਕਾਰ ਨੇ ਪੈਨਸ਼ਨਰਾਂ ਲਈ ਡਿਜੀਟਲ ਲਾਈਫ ਸਰਟੀਫਿਕੇਟ ਜਮ੍ਹਾਂ ਕਰਵਾਉਣ ਦੀ ਪ੍ਰਕਿਰਿਆ ਲਾਗੂ ਕਰ ਦਿੱਤੀ ਹੈ। ਹੁਣ ਪੈਨਸ਼ਨਰ ਹਰ ਸਾਲ ਬੈਂਕ ਜਾ ਕੇ ਕਿਸੇ ਵੀ ਵਿਭਾਗ ਵਿੱਚ ਜਾ ਕੇ ਸਰਟੀਫਿਕੇਟ ਜਮ੍ਹਾਂ ਕਰਵਾਉਣ ਦੀ ਥਾਂ ਆਨਲਾਈਨ ਹੀ ਆਪਣੀ ਪਛਾਣ ਦੱਸ ਸਕਣਗੇ। ਹੋਰ ਵਿਸ਼ੇਸ਼ ਲਾਭ। ਪੈਨਸ਼ਨਰ ਕੈਲਕੂਲੇਟਰ ਵਿੱਚ ਨਵਾਂ ਬਦਲਾਅ। ਹੁਣ ਹਰ ਮਹੀਨੇ ਡਿਜੀਟਲ ਪੈਨਸ਼ਨ ਸਲਿੱਪ ਈਮੇਲ ਰਾਹੀਂ ਭੇਜੀ ਜਾਵੇਗੀ। ਗ੍ਰੈਜੂਇਟੀ ਦੀ ਵੱਧ ਤੋਂ ਵੱਧ ਸੀਮਾ ਵਧੀ, ਹੁਣ 20 ਲੱਖ ਤੱਕ ਦੀ ਰਕਮ ਟੈਕਸ ਮੁਕਤ ਹੋਵੇਗੀ। ਪੈਨਸ਼ਨਰ ਆਪਣੀ ਕੁੱਲ ਰਕਮ ਵਿੱਚੋਂ 25% ਅਗਾਊਂ ਤੌਰ ਤੇ ਲੈ ਸਕਣਗੇ, ਜਿਸ ਨੂੰ ਉੱਚ ਸਿੱਖਿਆ, ਵਿਆਹ, ਘਰ ਖਰੀਦਣ ਜਾਂ ਗੰਭੀਰ ਬਿਮਾਰੀਆਂ ਦੇ ਇਲਾਜ ਲਈ ਵਰਤਿਆ ਜਾ ਸਕੇਗਾ। ਪੈਨਸ਼ਨਰਾਂ ਲਈ ਇਹ ਤਬਦੀਲੀਆਂ ਹੋਣਗੀਆਂ ਗੇਮ ਚੇਂਜਰ। ਨਵੇਂ ਨਿਯਮ। ਇਹਨਾਂ ਨਵੇਂ ਨਿਯਮਾਂ ਦੇ ਕਾਰਨ ਪੈਨਸ਼ਨਰਾਂ ਨੂੰ ਵੱਡੇ ਲਾਭ ਮਿਲਣਗੇ, ਜੋ ਉਹਨਾਂ ਦੀ ਵਿੱਤੀ ਸਥਿਤੀ ਅਤੇ ਜੀਵਨ ਪੱਧਰ ਨੂੰ ਸੁਧਾਰਨ ਵਿੱਚ ਮਦਦਗਾਰ ਹੋਣਗੇ। ਜੇ ਤੁਸੀਂ ਵੀ ਇੱਕ ਪੈਨਸ਼ਨਰ ਹੋ ਤਾਂ ਇਹ ਨਵੇਂ ਨਿਯਮ ਤੁਹਾਡੀ ਆਸਾਨੀ ਵਧਾਉਣ ਵਾਲੇ ਹਨ। ਹੁਣ ਬੈਂਕ ਦੀ ਲੰਬੀ ਲਾਈਨ ਵਿੱਚ ਖੜੇ ਹੋਣ ਦੀ ਲੋੜ ਨਹੀਂ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ 'ਚ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਤਾਂ thank you.